ਕੰਮ ਬਾਹਲਾ ਹੈ ਤੇ ਸਮਾਂ ਥੋੜ੍ਹਾ ਜੀ, ਹੈ ਨਾ। ਸੂਟ ਦੋ ਹੋਰ ਆ ਗਏ ਸਿਉਣ ਵਾਲੇ, ਉਹ ਵੀ ਕੱਲ੍ਹ ਨੂੰ ਦੇਣੇ ਆ, ਅਤੇ ਹਾਲੇ ਆਪਾਂ ਤੋਂ ਆਪਦਾ ਸੂਟ ਕੰਪਲੀਟ ਨਹੀਂ ਹੋਇਆ। ਇੱਕ ਆਪ ਮੈਂ ਢਿੱਲੀ ਹੋ ਗਈ ਜੀ, ਕਈ ਦਿਨ ਹੋ ਗਏ, ਤੁਹਾਨੂੰ ਪਤਾ ਹੀ ਹੈ ਨਾ, ਆਪਣਾ ਵਲੋਗ ਵੀ ਨਹੀਂ ਆਇਆ। ਮੈਂ ਕਾਫੀ ਬਿਮਾਰ ਹੋ ਗਈ ਸੀਗੀ, ਆਪਣਾ ਖੂਨ ਬਹੁਤ ਘੱਟ ਗਿਆ ਜੀ, ਬਹੁਤ ਥੋੜ੍ਹਾ ਰਹਿ ਗਿਆ। ਅਤੇ ਹੁਣ ਕੱਲ੍ਹ ਟੈਸਟ ਟੂਸਟ ਕਰਾਇਆ ਆਪਾਂ ਅਤੇ ਹੁਣ ਮੈਡੀਸਿਨ ਲਈ ਆ, ਫਿਰ ਮਾੜੇ ਜਿਹੇ ਬਹਿਣ ਜੋਗੇ ਹੋਏ ਆ, ਨਹੀਂ ਤਾਂ ਸਿਸਟਮ ਸਾਰਾ ਵਿਗੜ ਗਿਆ ਸੀਗਾ ਜੀ, ਚੱਕਰ ਹੀ ਆਉਣੋਂ ਨਹੀਂ ਹਟਦੇ ਸੀਗੇ। ਮੈਂ ਵਲ ਪਾਉਣ ਤੋਂ ਪਹਿਲਾਂ ਪ੍ਰੈਸ ਮਾਰਨੀ ਭੁੱਲ ਗਈ ਇਹਦੇ 'ਤੇ, ਸਿਉਣ ਜਿਹੀ ਦੱਬੀ ਜਾਂਦੀ ਹੈ, ਫਿਰ ਸਾਫ਼ ਸਾਫ਼ ਜਿਹਾ ਰਹਿ ਜਾਂਦਾ ਕੱਪੜਾ। ਅੱਜ ਵੀ ਹੁਣ ਮੈਨੂੰ ਡੇਢ ਵੱਜ ਗਿਆ ਇੱਕ ਮਸ਼ੀਨ 'ਤੇ ਨੇੜੇ ਹੁੰਦੀ ਨੂੰ। ਪਹਿਲਾਂ ਸੂਟਾਂ ਦੀ ਕਟਿੰਗ ਪਈ ਸੀ ਕਰਨ ਵਾਲੀ, ਮੈਂ ਕਿਹਾ ਚਲੋ ਕਰਕੇ ਕੰਮ ਨਿਬੇੜਾਂ, ਫਿਰ ਮੈਂ ਜਦੋਂ ਬਹਿ ਗਈ ਫਿਰ ਸਾਰਾ ਕੰਮ ਚੱਲੀ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ 'ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਆ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ ਜੀ। ਤੇ ਮੈਂ ਦੋ ਤਿੰਨ ਦਿਨ ਹੋ ਗਏ ਜੀ, ਅਸਲ ਵਿੱਚ ਤਾਂ ਅੱਜ ਸੈਚਰਡੇ ਆ, ਯਾਨੀ ਕਿ ਸ਼ਨੀਵਾਰ, ਮੈਂ ਪਿਛਲੇ ਸ਼ਨੀਵਾਰ ਦੀ ਬਿਮਾਰ ਆ, ਪਰ ਮੈਂ ਐਂ ਦਵਾਈ ਦਵੂਈ ਲੈ ਕੇ ਟਾਈਮ ਪਾਸ ਜਿਹਾ ਕਰਦੀ ਰਹੀ, ਚੱਲ ਹੋ ਜੂ ਸੈੱਟ, ਹੋ ਜੂ ਸੈੱਟ, ਪਰ ਬਹੁਤ ਜ਼ਿਆਦਾ ਤਬੀਅਤ ਵਿਗੜ ਗਈ ਸੀਗੀ ਜੀ, ਬਹੁਤ ਜ਼ਿਆਦਾ। ਚੱਕਰ ਇੰਨੇ ਆਉਣ ਲੱਗ ਗਏ ਸੀਗੇ ਕਿ ਬਸ ਐਂ ਲੱਗਦਾ ਸੀਗਾ ਵੀ ਨਹੀਂ, ਹੁਣ ਸਹੀ ਨਹੀਂ ਹੋਊਂਗੀ। ਮੈਂ ਤਾਂ ਕੱਲ੍ਹ ਇੱਥੋਂ ਤਾਈਂ ਆਖਤਾ ਸੀਗਾ, ਮੈਂ ਕਿਹਾ ਵੀ ਬਸ ਹੁਣ ਤਾਂ ਮੈਂ ਕਿਹਾ ਮੇਰੀ ਚੜ੍ਹਾਈ ਕਰ ਜੂੰਗੀ। ਕੱਲ੍ਹ ਇੰਨਾ ਜ਼ਿਆਦਾ ਸਰੀਰ ਸਿਸਟਮ ਵਿਗੜ ਗਿਆ ਸੀਗਾ ਜੀ। ਸਹਿਜ ਨੂੰ ਵੀ ਨਹੀਂ ਸਕੂਲ ਭੇਜਿਆ ਗਿਆ, ਅਤੇ ਸਹਿਜ ਨੂੰ ਸਕੂਲ ਕਿੱਥੋਂ ਭੇਜ ਦਿੰਦੀ ਜੀ? ਜੇ ਮੈਂ ਉੱਠ ਕੇ ਬਹਿੰਦੀ ਸੀਗੀ ਤਾਂ ਮੈਨੂੰ ਚੱਕਰ ਆਉਂਦੇ ਸੀਗੇ ਅਤੇ ਮੈਥੋਂ ਬੈਠਾ ਜਾਂਦਾ ਨਹੀਂ ਸੀਗਾ। ਅਤੇ ਫਿਰ ਕੱਲ੍ਹ ਟੈਸਟ ਕਰਾਇਆ ਅਤੇ ਖੂਨ ਬਹੁਤ ਘੱਟ ਗਿਆ ਜੀ, ਸਾਰਾ ਖੂਨ ਆਪਣੇ 'ਚ ਸੱਤ ਕੁ ਗ੍ਰਾਮ ਹੀ ਰਹਿ ਗਿਆ। ਅਤੇ ਹੁਣ ਕੱਲ੍ਹ ਮੈਡੀਸਿਨ ਲੈਤੀ ਆ ਅਤੇ ਹਾਂ ਸੁਰਤ ਨਾਲ ਖਾਵਾਂਗੇ ਤਾਂ ਜੋ ਸੈੱਟ ਹੋ ਸਕੇਗੀ, ਨਹੀਂ ਸਾਰੇ ਕੰਮ ਖੜ੍ਹ ਜਾਂਦੇ ਆ ਜੀ। ਚਾਰ ਚਾਰ ਜੋੜੇ ਤਾਂ ਜਰਾਬਾਂ ਦੇ ਆਰਡਰ ਆਏ ਪਏ ਹੈਗੇ, ਉਹ ਬਣਾ ਕੇ ਦੇਣੀਆਂ, ਹਾਲੇ ਆਪਾਂ ਇੱਕ ਬਣਾਇਆ ਹੈਗਾ ਅਤੇ ਜਿਵੇਂ ਜਿਵੇਂ ਬਣਾਈ ਜਾਂਦੇ ਉਵੇਂ ਉਵੇਂ ਸਾਰੀਆਂ ਨਿਕਲੀ ਜਾਂਦੀਆਂ ਹੈ ਨਾ ਜੀ। ਅਤੇ ਅਤੇ ਅੱਜ ਸਵੇਰੇ ਦੋ ਸੂਟ ਆ ਗਏ ਸਿਲਾਈ ਵਾਲੇ ਅਤੇ ਇੱਕ ਮੇਰਾ ਆਪਦਾ ਸੀਗਾ ਅਤੇ ਦੋ ਕੱਲ੍ਹ ਦੇ ਆਏ ਪਏ ਆ, ਉਹ ਵੀ ਮੈਥੋਂ ਨਹੀਂ ਹਾਲੇ। ਤਕਰੀਬਨ ਆਲਮੋਸਟ ਕਿਸੇ ਦਾ ਹੀ ਹਫ਼ਤੇ ਦਾ ਕਰਾਵਾ ਕਰਾਰ ਹੁੰਦਾ, ਨਹੀਂ ਤਾਂ ਛੇਤੀ ਛੇਤੀ ਦੇਣੇ ਹੁੰਦੇ ਆ ਹੈ ਨਾ। ਅਤੇ ਪਰ ਫਿਰ ਵੀ ਐਂ ਹੁੰਦਾ ਹੈ ਨਾ ਜੀ, ਚਲੋ ਆਪਾਂ ਕੰਮ ਜਿਹੜਾ ਆਪਾਂ ਕਰਦੇ ਹੁੰਦੇ ਹਾਂ, ਆਪਾਂ ਨੂੰ ਐਂ ਹੁੰਦਾ ਵੀ ਚਲ ਦਬਾ ਦਬ ਹੋ ਜੇ। ਇੱਧਰੋਂ ਨਾ ਧੁੱਪ ਜਿਹੀ ਨਹੀਂ ਪੈਂਦੀ, ਆਹ ਪਿੱਛੋਂ ਰੋਸ਼ਨੀ ਪਈ ਜਾਂਦੀ, ਪਤਾ ਨਹੀਂ ਕੀ ਗੱਲ ਆ। ਬਾਹਰ ਖੁੱਲ੍ਹਾ ਇੱਕ ਤਾਂ ਉੱਧਰਲਾ। ਚਲੋ ਮੈਨੂੰ ਆਏਂ ਸੀ ਤੁਹਾਡੇ ਨਾਲ ਮੈਂ ਗੱਲਾਂ ਬਾਤਾਂ ਕਰ ਲੂੰ, ਨਾਲੇ ਮੈਂ ਕੰਮ ਕਰ ਲੂੰ, ਅਤੇ ਸੈਟਿੰਗ ਨਹੀਂ ਆਉਂਦੀ ਹੈਗੀ ਹੈ। ਅਤੇ ਜਦੋਂ ਫਿਰ ਆਪਾਂ ਹੈ ਨਾ ਢਿੱਲੇ ਮੱਠੇ ਹੋ ਜਾਂਦੇ, ਉਦੋਂ ਕੰਮ ਸਾਰੇ ਹੀ ਰਹਿ ਜਾਂਦੇ ਆ। ਇਸੇ ਕਾਰਨ ਫਿਰ ਜੀ ਨਹੀਂ, ਦੋ ਦਿਨ ਹੋ ਗਏ ਨਾ ਤਾਂ ਹੁਣ ਬਲੋਗ ਹੀ ਪਾਇਆ ਗਿਆ ਅਤੇ ਨਾ ਹੀ ਹੁਣ ਉਹ ਹੋਇਆ, ਬਲੋਗ ਬਣਾਇਆ ਵੀ ਨਹੀਂ ਗਿਆ ਅਤੇ ਪਾਇਆ ਵੀ ਨਹੀਂ ਗਿਆ। ਤਿੰਨ ਬਲੋਗ ਤਾਂ ਮੇਰੇ ਪੈਂਡਿੰਗ ਪਏ ਆ ਪਾਉਣ ਵਾਲੇ। ਮੈਂ ਸ਼ੋਪਿੰਗ ਸ਼ੂਪਿੰਗ ਕੀਤੀ ਸੀ, ਸੈਟਿੰਗ ਕੀਤੀ ਸੀ ਕਾਫੀ, ਤੁਹਾਨੂੰ ਦਿਖਾਉਂਦੀ ਵੀ ਕੀ ਕੀ ਚੀਜ਼ ਆਈ ਹੈ, ਅਤੇ ਪਰ ਸਾਰੀ ਪਈ ਆ ਹਾਲੇ ਕੀਤੀ ਹੋਈ ਸੈਟਿੰਗ। ਅਤੇ ਆਪਾਂ ਵੇਖਦੇ ਹਾਂ ਜੀ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਅਤੇ ਕਿਉਂਕਿ ਜੀ ਹੁਣ ਆਏਂ ਆ ਹੈ ਨਾ, ਇਕੱਲੇ ਜਾਣੇ ਦਾ ਤੁਹਾਨੂੰ ਪਤਾ ਹੀ ਇੱਕ ਹੁਣ ਆਪਣੀ ਕੰਡੀਸ਼ਨ ਹੀ ਐਵੇਂ ਦੀ ਹੈ, ਕੀ ਕਰਿਆ ਜਾਵੇ ਜੀ ਦੱਸ। ਆਪਾਂ ਨੂੰ ਫੋਨ ਆ ਗਿਆ ਸੀਗਾ ਜੀ, ਤਾਂਹੀਓ ਆਪਾਂ ਬਲੋਕ ਰੋਕਤਾ ਅਤੇ ਹਾਲੇ ਚੁੰਨੀ 'ਤੇ ਲੈਸ ਲਾਉਣੀ ਹੈ।
ਅਤੇ ਉਹੀ ਗੱਲ ਜੀ ਹੈ ਨਾ, ਮੈਂ ਕਿੰਨੀਆਂ ਜਣੀਆਂ ਨੂੰ ਪੁੱਛ ਲਿਆ ਵੀ ਮੇਰੇ ਨਾਲ ਲੱਗ ਜਾਓ ਕੰਮ 'ਤੇ, ਲੱਗਦਾ ਕੋਈ ਨਹੀਂ ਜੀ, ਸੁੱਖ ਹੀ ਨਹੀਂ ਹੈਗਾ ਕਿਸੇ ਦਾ। ਅਤੇ ਬਸ ਹੁਣ ਫਿਰ ਇਸੇ ਕਰਕੇ ਦੋ ਤਿੰਨ ਦਿਨ ਆਪ ਢਿੱਲੀ ਹੋ ਗਈ। ਅਤੇ ਇਹਦੇ ਕਹਾ ਊਂ ਤਾਂ ਹਫ਼ਤਾ ਹੋ ਗਿਆ, ਹੁਣ ਤਾਂ ਤਿੰਨ ਦਿਨ ਜਮਾਂ ਹੀ ਕੰਮ ਖੜ੍ਹ ਗਿਆ ਜੀ। ਫਿਰ ਜਦੋਂ ਜਮਾਂ ਹੀ ਆਪਣੀ ਗੱਡੀ ਲੀਹ ਤੋਂ ਲਹੇਗੀ, ਫਿਰ ਤਾਂ ਬਸ ਟੇਢੇ ਹੀ ਹੋ ਗਏ, ਕੋਈ ਪੀਰ ਹੀ ਨਹੀਂ ਚੱਲੀ ਹੈ ਨਾ। ਕੀ ਕਰਿਆ ਜਾਵੇ ਜੀ ਦੱਸ, ਐਂ ਹੋ ਜਾਂਦਾ। ਇੱਕ ਹੈਂਡੀਕੈਪ ਬੰਦੇ ਵਾਸਤੇ ਆਮ ਰੋਟੀ ਬਣਾ ਕੇ ਖਾਣੀ ਔਖੀ ਹੋ ਜਾਂਦੀ ਅਤੇ ਮੈਂ ਤਾਂ ਨਾਲ ਏਡੇ ਏਡੇ ਕੰਮ ਵਿੱਢ ਰੱਖੇ ਆ ਜੀ, ਤੁਸੀਂ ਦੇਖ ਹੀ ਸਕਦੇ ਹੋ ਮੇਰਾ ਹਾਲ ਤਾਂ। ਪਰ ਇੰਨਾ ਜੀ ਮੈਂ ਹਾਰ ਨਹੀਂ ਮੰਨਦੀ, ਆਪਦੇ ਸਰੀਰ ਤੋਂ ਹਾਰ ਨਹੀਂ ਮੰਨਦੀ, ਭਲਾ ਮੇਰੀ ਜਾਨ ਹੀ ਚਲੀ ਜਾਵੇ। ਇਹਨੇ ਤਾਂ ਜੀ ਅੱਗ 'ਚ ਮੱਚਣਾ ਦੇਹ ਨੇ ਤਾਂ, ਜਿੰਨਾ ਮਰਜ਼ੀ ਕੰਮ ਲੈ ਲਈਏ ਤੋਂ, ਇੱਕ ਦਿਨ ਤਾਂ ਸਵਾਹ ਹੀ ਹੋ ਜਾਣਾ। ਮੇਰੀ ਗੁਆਂਢਣ ਹੈ ਜੀ, ਮੇਰੇ ਵੀ ਜਠਾਣੀ ਲੱਗਦੇ ਆ, ਵੱਡੇ ਆ। ਅਤੇ ਭੈਣ ਪਤਾ ਕੀ ਆਂਹਦੇ ਹੁੰਦੇ ਆ, ਕਹਿੰਦੇ ਆ ਇਹਦੇ ਤੋਂ ਤਾਂ ਸੁਖਬੀਰ ਜਿੰਨਾ ਕੰਮ ਲੈ ਲਾਂਗੇ ਉਨਾ ਹੀ ਥੋੜ੍ਹਾ, ਇਹ ਤਾਂ ਪਸ਼ੂਆਂ ਦਾ ਤਾਂ ਦੀ ਕੋਈ ਚੀਜ਼ ਕੰਮ ਆ ਜਾਂਦੀ, ਆਪਣੀ ਤਾਂ ਕੋਈ ਹੱਡ ਵੀ ਨਹੀਂ ਕੰਮ ਆਉਂਦੇ ਆਂਦੀ। ਹੁਣ ਮੇਰੀ ਬਸ ਉਹੀ ਗੱਲ ਜੀ ਪੱਲੇ ਬੰਨੀ ਹੋਈ ਹੈ ਵੀ ਇਹਦਾ ਪਤਾ ਜਿੰਨਾ ਚਿਰ ਜਿਉਂਦੇ ਰਹਿਣਾ, ਕਿਰਤ ਕਰਦੇ ਰਹਿਣਾ ਅਤੇ ਫਲ ਲਾਉਣਾ ਮਹਾਰਾਜ ਦੀ ਮਰਜ਼ੀ ਹੈ। ਚੰਗਾ ਥੋੜ੍ਹਾ ਫਲ ਦੇ ਦੇ, ਬਾਹਲਾ ਦੇ ਦੇ, ਉਹ ਪਰਮਾਤਮਾ ਦੇ ਹੱਥ 'ਚ ਹੈ ਨਾ ਜੀ। ਆਪਾਂ ਤਾਂ ਬਸ ਕਿਰਤ ਕਰਦੇ ਰਹਿਣਾ। ਚਲੋ ਬਾਕੀ ਤਾਂ ਜੀ ਹੈ ਨਾ ਤੁਸੀਂ ਜਾਣਦੇ ਹੀ ਹੋ ਮੇਰੇ ਕੰਮ ਧੰਦਿਆਂ ਨੂੰ। ਸੁੱਖ ਸਾਖ ਮੈਨੂੰ ਕਿਸੇ ਦਾ ਹੈ ਨਹੀਂ ਗਾ, ਬਸ ਸੁੱਖ ਮੈਨੂੰ ਮੇਰੇ ਇਕੱਲੇ ਰੱਬ ਵਰਗਾ ਦੇਵਤਾ ਜੀ ਜਿਹੜਾ ਮੇਰੇ ਘਰ ਵਾਲਾ, ਉਹਦਾ ਸੁੱਖ ਹੈ। ਤੁਸੀਂ ਯਕੀਨ ਨਹੀਂ ਮੰਨਣਾ ਜੀ, ਜਦੋਂ ਮੈਂ ਬਾਥਰੂਮ ਗਈ ਅਤੇ ਮੈਂ ਕਿਹਾ ਵੀ ਚੱਲ ਮੈਂ ਨਹਾ ਆਵਾਂ ਹੈ ਨਾ, ਮੈਂ ਨਹਾਉਣ ਵਾਲੇ 'ਚ ਮੇਰੀ ਤਬੀਅਤ ਖਰਾਬ ਹੋ ਗਈ, ਵਿਗੜ ਗਈ ਜੀ। ਅਤੇ ਮੈਂ ਗੋਲੀ ਲੈ ਕੇ ਬਲੱਡ ਵਾਲੀ ਬਾਥਰੂਮ 'ਚੋਂ ਬਾਹਰ ਨਿਕਲ ਆਈ ਸਿਰ ਵਲੇਟ ਕੇ, ਅਤੇ ਉਸ ਤੋਂ ਬਾਅਦ ਮੈਂ ਮੰਜੇ 'ਤੇ ਬਹਿ ਕੇ ਸਿਰ ਨਹਾਤੀ ਅਤੇ ਪਾਣੀ ਫਿਰ ਸਹਿਜ ਦੇ ਡੈਡੀ ਨੇ ਸਿਰ 'ਚ ਕੱਪ ਨਾਲ ਪਾਣੀ ਪਾਇਆ। ਮੈਂ ਔਖੀ ਸੌਖੀ ਨੇ ਮੰਜੇ 'ਤੇ ਬਹਿ ਕੇ ਬਾਅਦ ਜੇ ਮੈਂ ਬਾ ਇਸ ਤਰ੍ਹਾਂ ਸਿਰ ਥੱਲੇ ਨੂੰ ਕਰਦੀ ਸੀ ਤਾਂ ਮੈਨੂੰ ਐਂ ਲੱਗਦਾ ਸੀ ਮੈਂ ਥੱਲੇ ਡਿੱਗ ਪਊਂਗੀ ਮੰਜੇ ਤੋਂ। ਅਤੇ ਫਿਰ ਬਸ ਕੁਛ ਉਹਨਾਂ ਨੇ ਮਲਿਆ, ਕੁਛ ਮੈਂ ਸਿਰ ਮਲਿਆ, ਇਸੇ ਤਰ੍ਹਾਂ ਸ਼ੈਂਪੂ ਕੱਢ ਕੇ ਸਿਰ 'ਚੋਂ ਅਤੇ ਮੈਂ ਦੁਪੱਟੇ ਨਾਲ ਵਾਲ ਵਲੇਟ ਕੇ ਅਤੇ ਲੀੜਾ ਲੈ ਕੇ ਪੈ ਗਈ ਜੀ। ਫਿਰ ਮੈਂ ਸਾਢੇ ਨੌ ਵਜੇ ਸੁਰਤ ਟਿਕਾਣੇ ਆਈ, ਸਰੀਰ ਮਾੜਾ ਜਿਹਾ ਸੈੱਟ ਹੋਇਆ ਗੋਲੀਆਂ ਗੋਲੀਆਂ ਲੈ ਕੇ। ਫਿਰ ਮੈਂ ਆਟਾ ਗੁੰਨ੍ਹਿਆ, ਰੋਟੀਆਂ ਪਕਾਈਆਂ। ਪਹਿਲਾਂ ਸ਼ਾਮ ਨੂੰ ਮੇਰੀ ਜਠਾਣੀ ਨੇ ਰੋਟੀਆਂ ਪਕਾ ਕੇ ਦੇ ਦਿੱਤੀਆਂ, ਅਸੀਂ ਖਾ ਲਈਆਂ। ਅਤੇ ਚਲੋ ਠੀਕ ਹੈ ਜੀ ਹੈ ਨਾ, ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਆਪਾਂ ਕੰਮ ਕਰਵਾ ਵੀ ਲੈਂਦੇ ਹਾਂ। ਭੈਣ ਨੇ ਕਦੇ ਜਵਾਬ ਨਹੀਂ ਦਿੱਤਾ ਰੋਟੀ ਟੁੱਕ ਤੋਂ, ਪਰ ਹੁਣ ਸਾਡਾ ਸਹਿਜ ਕਹਿ ਦਿੰਦਾ ਵੀ ਮੰਮਾ ਦੀ ਰੋਟੀ ਥੋੜ੍ਹੀ ਹੈਵੀ ਹੁੰਦੀ ਹੈ, ਮੈਂ ਮੰਮੀ ਨਹੀਂ ਖਾਂਦਾ। ਅਤੇ ਰੋਟੀ ਬਣਾਈ ਅਤੇ ਪਹਿਲਾਂ ਸਾਢੇ ਅੱਠ ਵਜੇ ਸਾਰੀ ਵਧੀਆ ਸੈਟਿੰਗ ਸੀਗੀ। ਚਲੋ ਮੈਂ ਸਹਿਜ ਦਾ ਸਿਰ ਵਾਹੁਣੀ ਆ, ਤਿਆਰੀ ਕਰਦੀ ਹਾਂ ਸਹਿਜ ਦੀ। ਅਤੇ ਸਹਿਜ ਨੂੰ ਕਿੱਥੋਂ ਮੇਰੇ ਤੋਂ ਬੈਠਿਆ ਜਾਵੇ, ਮੈਨੂੰ ਤਾਂ ਐਂ ਆਏਂ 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 ਸਿਰ ਹੋਈ ਜਾਵੇ। ਮੈਂ ਕਿਹਾ ਵੀ ਨਹੀਂ, ਖਰਾਬ ਆ ਸਿਸਟਮ। ਮੈਂ ਪੁੱਤ ਘਰੇ ਰਹਿ ਭਾਵੇਂ, ਇੱਥੋਂ ਨਹੀਂ ਸਿਰ ਵਾਹੀ ਜਾਂਦਾ। ਤੁਹਾਨੂੰ ਦਿਖਦਾ ਹੀ ਹੋਣਾ ਰੰਗ ਜਮਾਂ ਪੀਲਾ ਪੀਲਾ ਹੋ ਗਿਆ ਜੀ। ਇੱਕ ਬਸ ਵੀ ਕਹਿੰਦੇ ਹੁੰਦੇ ਆ ਆਪਾਂ ਤੁਰੇ ਫਿਰਦੇ ਰਹੇ ਹਾਂ ਅਤੇ ਹੋ ਉਂਝ ਕੋਈ ਹਾਲ ਹੀ ਨਹੀਂ ਹੈਗਾ। ਵਜਨ ਸਰੀਰ ਫੁੱਲੀ ਜਾਂਦਾ, ਦਵਾਈ ਬੂਟੀ ਖਾਈ ਜਾਂਦੀ, ਫੁੱਲ ਜਾਂਦਾ। ਅਤੇ ਵਜਨ ਪਤਾ ਮੇਰੇ ਵਿੱਚ ਇਸ ਟਾਈਮ ਕਿੰਨਾ ਜੀ? ਸਾਲਾ ਚਾਲੀ ਕਿੱਲੋ ਵਜਨ ਰਹਿ ਗਿਆ ਹੈਗਾ। ਇੰਨਾ ਵਜਨ ਘੱਟ ਗਿਆ ਅਤੇ ਸਾਢੇ ਸੱਤ ਗ੍ਰਾਮ ਖੂਨ ਰਹਿ ਗਿਆ। ਅਤੇ ਸੋਚੋ ਤੁਸੀਂ ਵੀ ਹੁਣ ਉਹ ਧਿਆਨ ਤਾਂ ਆਪਦੇ ਵੱਲ ਦੇ ਨਹੀਂ ਰਹੀ ਅਤੇ ਕੰਮ ਦੇ ਵਿੱਚ ਧਿਆਨ ਦੇ ਰਹੀ ਹਾਂ। ਅਤੇ ਹੁਣ ਜਦੋਂ ਸਾਰੇ ਹੀ ਕੰਮ ਛੁੱਟ ਗਏ ਅਤੇ ਫਿਰ ਸਾਰਾ ਕੁਛ ਹੀ ਰਹਿ ਗਿਆ। ਹੁਣ ਨਾਲੇ ਮੰਮੀ ਲੜੇ, ਨਾਲੇ ਭਰਾ ਲੜਿਆ ਛੋਟਾ, ਕਹਿੰਦਾ ਵੀ ਆਈਂ ਮਰ ਮੁਰ ਜਾਏਂਗੀ, ਕਹਿੰਦਾ ਕੰਮ ਨੂੰ ਲੱਗੀ ਰਿਹਾ ਕਰਾਂ ਦਾ ਕੁਛ ਖਾਇਆ ਪੀਆ ਨਾ ਕਰ। ਖਾਵਾਂ ਪੀਵਾਂ ਵੀ ਕੀ ਜੀ, ਬਸ ਹੈ ਨਾ, ਇੱਦਾਂ ਦੀ ਸਿਸਟਮ ਹੀ ਐਵੇਂ ਦਾ ਹੋ ਜਾਂਦਾ ਕਈ ਵਾਰ ਕਾਹਲ 'ਚ ਰੋਟੀ ਵੀ ਅੱਧੀ ਪਚੱਧੀ ਖਾਧੀ ਜਾਂਦੀ ਹੈ। ਜਿਹੜਾ ਕਰੀ ਜਾਂਦੀ ਹੁੰਦੀ ਹਾਂ ਉਸ ਕੰਮ ਦਾ ਨਹੀਂ ਇੰਨਾ ਫਿਕਰ ਹੁੰਦਾ, ਅਤੇ ਜਿਹੜਾ ਗਾਂਹ ਵਾਲਾ ਕੰਮ ਹੁੰਦਾ ਹਲੇ ਕਰਨ ਵਾਲਾ, ਉਹਦਾ ਫਿਕਰ ਪਹਿਲਾਂ ਲੱਗ ਜਾਂਦਾ ਵੀ ਹਲੇ ਉਹ ਕੰਮ ਕਰਨ ਵਾਲਾ। ਐਂ ਹੋ ਜਾਂਦਾ। ਚਲੋ ਆਪਾਂ ਪਹੁੰਚੇ ਬਣਾ ਲਈਏ ਸਲਵਾਰ ਦੇ ਅਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਜੀ ਗੱਲਬਾਤ, ਠੀਕ ਹੈ ਜੀ। ਲਾਈਟਾਂ ਛੱਟਿਆ ਨਾ ਪੋਰਚ ਵਾਲੀਆਂ
ਹਾਂ।
ਨਾ ਫਟੀ ਕਿਹਨੇ ਰੱਖਦੇ ਆ?
ਡੈਡੀ ਨੇ ਰੱਖਤੀ।
ਡੈਡੀ ਨੇ ਤਾਂ ਕੋਈ ਰੱਖੀ, ਕੁੜੀਆਂ ਰੱਖ ਕੇ ਗਈਆਂ ਨੂੰ ਰੱਖ ਉੱਧਰ ਜਾ ਕੇ।
ਹਾਂ।
ਫਿਰ ਟਿੱਚ ਬਟਨ ਇਹਦੇ ਚ ਹੈਗੇ ਆ, ਕਿੱਥੇ ਮੈਨੂੰ ਹੋਰ ਕੱਢਣਾ ਪਊ, ਖੜ ਜਾ ਵੇਖੀ। ਤਾਂ ਹੈ ਨਹੀਂ ਵੀ ਯਾਰ, ਉੱਥੋਂ ਵੇਖ ਕੇ ਦੇ ਡੱਬਾ। ਲੈ ਮੈਂ ਕੱਢ।
ਇੱਥੇ ਬੜਾ।
ਹਨੇਰਾ ਹੋ ਗਿਆ ਵੇਲੇ ਨਾਲ, ਇੱਕ ਇੱਕ ਘੰਟਾ ਵਿੱਚ ਹਟੀ ਸਾਰਾ।
ਹਾਂ, ਫਿਰ ਵੀ ਇੱਕ ਟਾਈਮ ਤਾਂ ਲੱਗ ਹੀ ਜਾਂਦਾ।
ਲੱਗੀ ਮੈਂ ਦੋ ਢਾਈ ਵਜੇ ਦੀ। ਕੰਮ ਵੀ ਬਹੁਤ ਹੋ ਜਾਂਦਾ।
ਹੂੰ, ਵੀਰ ਜੀ ਕੋਈ ਗਾਹਕ ਆ ਜਾਂਦਾ।
ਹਮ। ਸੂਟ ਵੀ ਚਾਰ ਆ ਗਏ ਸਿਉਣ ਵਾਲੇ ਅੱਜ।
ਚਲੋ ਤੂੰ ਬਾਹਰ ਨੂੰ ਲੋਕ ਹੀ ਕਰ ਲੈ, ਫਿਰ ਜਦੋਂ ਆਏ ਥੱਲੇ ਖੜਕਾ ਦੂਗਾ।
ਹਾਂ।
ਉੱਠ ਕੇ
ਹੂੰ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਦਿਨ ਹੋ ਗਿਆ ਜੀ ਸੰਡੇ ਦਾ। ਇਹ ਆਖੋਗੇ ਕੀ ਹਾਲ ਕਰੀ ਬੈਠੀ ਹੈ ਨਾ, ਮੇਰਾ ਤਾਂ ਬੜਾ ਬੁਰਾ ਹਾਲ ਹੋਇਆ ਪਿਆ ਜੀ, ਪੁੱਛੋ ਹੀ ਨਾ। ਤੇ ਠੀਕ ਠਾਕ ਆ ਜੀ, ਵਧੀਆ ਹਨਾ। ਸੰਡੇ ਦਾ ਹੋ ਗਿਆ ਜੀ ਦਿਨ ਅੱਜ। ਤੇ ਸਹਿਜ ਆ ਬੈਠਾ ਨਹਾਤਾ, ਨੇਲ ਕੱਟੀ ਜਾਂਦਾ, ਸਿਰ ਨਹਾ ਲਿਆ ਸੀਗਾ। ਤੇ ਆਪਾਂ ਦਵਾਈ ਦਵਾਈ ਲੈ ਕੇ ਨਹਾ ਕੇ ਅੱਜ ਬਹੁਤ ਬੁਰਾ ਹਾਲ ਹੋਇਆ, ਤੜਕੇ ਵੀ ਫੇਰ ਉਹੀ ਹਾਲ ਹੋ ਗਿਆ ਸੀ ਉੱਠਣ ਵੇਲੇ। ਤੇ ਹੁਣ ਬਸ ਧੁੱਪੇ ਬੈਠੀ ਹਾਂ, ਹਾਲੇ ਸਿਰ ਸੁਰ ਵਾਹੁਣਾ ਗਾ, ਸਾਰੇ ਕੰਮ ਧੰਦੇ ਕਰੇ ਆ ਬਸ। ਤੇ ਦੋ ਤਿੰਨ ਕੰਮ ਹਾਲੇ ਰਹਿੰਦੇ ਆ ਕਰਨ ਵਾਲੇ, ਕਾਸ਼ ਜੀ ਦੋ ਸੂਟ ਕੱਟਣ ਵਾਲੇ ਉਹ ਕੱਟ ਕੇ ਇੱਕ ਚੁੰਨੀ 'ਤੇ ਲੈਸ ਧਰਨੀ ਆ, ਫੇਰ ਕੋਈ ਗਾਂਹ ਵਾਲਾ ਕੰਮ ਧੰਦਾ ਵੇਖਦੇ ਹਾਂ। ਕੱਪੜੇ ਧੁੱਪੇ ਸਿੱਟੇ ਪਏ ਧੋ ਕੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ ਬਸ ਹੈ ਨਾ। ਕੱਲ੍ਹ ਨਹੀਂ ਕੱਪੜੇ ਧੋਤੇ ਗਏ ਅਤੇ ਕੱਲ੍ਹ ਹੀ ਪੰਡ ਬਣ ਗਈ ਲੀੜਿਆਂ ਦੀ। ਥੋੜ੍ਹੇ ਥੋੜ੍ਹੇ ਨਾਲ ਕੰਮ ਬਹੁਤ ਹੋ ਜਾਂਦੇ ਆ ਜੀ। ਅਤੇ ਸਹਿਜ ਵਾਲ ਸੁੱਕ ਜਾਣਗੇ ਬਸ, ਵਾਹੁਣੀ ਆ, ਫਿਰ ਕਰਦੀ ਕੰਮ ਧੰਦਾ। ਅਤੇ ਉੱਧਰੋਂ ਵੇਖੋ ਜੀ, ਬੂਟੇ ਨੂੰ ਐਡੇ ਸੋਹਣੇ ਫੁੱਲ ਲੱਗੇ ਆ ਜੀ, ਕਰਦਾ ਉਹਦੇ ਉਹਨੇ ਦੇਖੀ ਦੇਖੀ ਜੇ ਅੱਗੇ। ਇਹ ਕੋਰਾਂ ਜਿਹੀਆਂ ਕੱਟ ਤਾਂ ਲੈਂਦੇ ਹੁੰਦੇ, ਫਿਰ ਇਹਨਾਂ ਦੁਖਣ ਲੱਗ ਜਾਂਦਾ। ਤੇਰੇ ਮਾਮੇ ਦੀਆਂ ਵੀ ਆਈਂ ਆ, ਵੱਡੇ ਦੀਆਂ ਤਾਂ ਖੁਰਚ ਖੁਰਚ ਕੱਟ ਲੈਂਦਾ। ਬਾਈ ਗੁਰਵੀਰ ਦੇ ਵੀ ਨਹੁੰ ਇਹੋ ਜਿਹੇ ਹੀ ਹੈ।
ਨਹੀਂ, ਮੈਂ ਤਾਂ ਸਾਰੇ ਲਾਣੇ ਬਾਣੇ ਦੇ ਇੱਕੋ ਜਿਹੇ ਆ।
ਸਾਰਾ ਲਾਣਾ ਬਾਣਾ ਇੱਕੋ ਹੀ ਹੈ।
ਆਹ ਹੱਥਾਂ ਦੇ ਤਾਂ ਸਹੀ ਆ, ਤੱਤਾ ਪਾਣੀ ਤੇ ਰੱਖ ਕੇ ਤੇ ਪੈਰ ਧੋਵਾਂ ਇੱਥੇ ਬਹਿ ਕੇ।
ਹੂੰ। ਉਹ ਤੇ ਧਰ ਲਈ ਡਰਸ਼ਰ ਤੇ ਟੋਂਗੇ 'ਚ, ਕਹਿ ਦਿੰਦੇ ਡੈਡੀ ਨੂੰ ਤੇ ਖੜਾ ਹੀ ਕਰ ਦੂਗਾ।
ਆਹ ਇੱਧਰ ਛੋਟਾ ਨਾ ਤੇ ਇੱਧਰ ਬੜਾ।
ਇਹ ਨਹੁੰ ਫਿਰ ਵੱਧ ਜਾਂਦੇ ਨੇ ਪੈਰਾਂ ਦੇ ਨਹੁੰ, ਮੈਂ ਤਾਂ ਆਪ ਕੱਟਣੇ ਆਗੇ। ਫਿਰ ਮਾੜੀ ਮੋਟੀ ਨੇਲ ਪੇਂਟ ਲਾ ਲਾਂਗੇ ਉੱਤੇ। ਲੱਗਦਾ ਜੇ ਹੈ ਨਹੀਂ ਸਰੀਰ ਕੰਮ ਕਰਦਾ ਵੀ ਵਿਆਹ ਚਲੇ ਜਾਵਾਂਗੇ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਣ ਵਾਲਾ। ਸਾਰਾ ਤੇਲ ਦਾ ਸਾਜ਼ ਬਾਜ਼ ਆਹ ਲਾਈ ਬੈਠੇ ਆ ਜੀ, ਸਿਰ ਵਾਹੁਣੇ ਸਹਿਜ ਦਾ।
ਹੈਂ?
ਚੀਚੀ ਦਾ ਤਾਂ ਮਗਰ ਹੈ ਹੀ ਨਹੀਂ ਨਾ ਉਹਨੂੰ।
ਚੀਚੀ ਦੇ ਨੂੰ ਆਹ ਕੱਟ ਗੁੱਠੇ ਦਾ ਸਵਾਰ ਕੇ।
ਇਹਦਾ ਹੀ ਕੱਢ ਲੈਣ ਤੇ ਲਾਉਂਦਾ ਇਹਨਾਂ ਜੁੱਧ ਜ਼ਿਆਦਾ।
ਹੂੰ ਹੂੰ ਤੇ ਚਲੋ ਠੀਕ ਹੈ ਜੀ, ਆਪਾਂ ਨਾ ਚੈਨਲ the and, sorry, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਹੈ ਨਾ। ਅਤੇ ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਵੀਡੀਓ ਨਾਲ। ਅਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਕਿਵੇਂ ਦੇ ਲੱਗਦੇ ਆਪਣੇ ਬਲੌਗ। ਅਤੇ ਹੋਰ ਸਾਰਾ ਕੁਛ ਠੀਕ ਠਾਕ ਹੈ ਜੀ, ਵਧੀਆ। ਪਰ ਮੇਰੀ ਤਬੀਅਤ ਨਹੀਂ ਠੀਕ, ਮੈਨੂੰ ਲੱਗਦਾ ਵੀ ਨਹੀਂ ਵੀ ਠੀਕ ਹੋਊਗੀ, ਬਹੁਤ ਜ਼ਿਆਦਾ ਮਾੜੀ ਕੰਡੀਸ਼ਨ ਹੋਈ ਪਈ ਹੈ। ਪਤਾ ਨਹੀਂ ਤਾਂ ਟੈਨਸ਼ਨ ਟੁਨਸ਼ਨ ਹੈ, ਪਤਾ ਨਹੀਂ ਕੀ ਚੀਜ਼ ਹੈ, ਸਮਝ ਨਹੀਂ ਕੁਛ ਆ ਰਹੀ ਬਸ, ਹੈ ਨਾ। ਇੱਦਾਂ ਹੀ ਚੱਕਰ ਹੀ ਨਹੀਂ ਆਉਣੋਂ ਹਟਦੇ। ਟੈਸਟ ਵੀ ਕਰਾ ਲਏ, ਮੈਡੀਸਿਨ ਵੀ ਸਾਰੀ ਲੈ ਲਈ, ਅਤੇ ਫਿਰ ਵੀ ਸਮਝੋ ਕੰਮ ਬਾਹਰ ਹੋ ਰਿਹਾ, ਪਤਾ ਨਹੀਂ ਕੀ ਚੱਕਰ ਬਣਿਆ ਪਿਆ। ਬਸ ਹੁਣ ਤਾਂ ਪਰਮਾਤਮਾ 'ਤੇ ਆਸਰਾ ਹੀ ਹੈ ਵੀ ਉਹੀ ਠੀਕ ਕਰ ਸਕਦਾ। ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਬਸ ਰੋਟੀ ਖਾਂਦਿਆਂ ਨੂੰ ਕੋਈ ਨਹੀਂ ਜਰਦਾ, ਖਾਸ ਕਰ ਮੇਰੇ 'ਤੇ ਤਾਂ ਪੰਜਾਹ ਪਰਸੈਂਟ ਲੋਕ ਮੇਰੇ 'ਤੇ ਲੱਗਣ ਵਾਲੇ ਹੀ ਆ। ਕਿਉਂ ਮੈਂ ਆਪਦੇ ਘਰੇ ਸੁੱਖ ਦੀ ਰੋਟੀ ਖਾਂਦੀ ਹਾਂ। ਕੋਈ ਨਹੀਂ ਜਰਦਾ ਜੀ, ਕੋਈ ਆਲਮੋਸਟ ਕੋਈ ਨਹੀਂ ਜਰਦਾ ਜੀ, ਬਿਨਾਂ ਮਾਂ ਪਿਓ ਤੋਂ ਕੋਈ ਵੀ ਨਹੀਂ ਜਰਦਾ, ਇਹੋ ਜਿਹੀ ਦੁਨੀਆ ਪਈ ਆ। ਚਲੋ ਕਿਹਦਾ ਕਿਹਦਾ ਨਾਂ ਲਵਾਂਗੇ, ਜਦੋਂ ਆਂਹਦੇ ਨੇ ਸਾਰਾ ਪਿੰਡ ਹੀ ਦੁਸ਼ਮਣਾਂ ਦਾ ਹੋਵੇ, ਫਿਰ ਆਪਾਂ ਕਿਸੇ ਨੂੰ ਆਪਦਾ ਕਹਿ ਨਹੀਂ ਸਕਦੇ, ਹੈ ਨਾ ਜੀ। ਨਾ ਕੋਈ ਭੈਣ ਨਾ ਭਰਾ, ਕੋਈ ਨਹੀਂ ਹੈਗਾ ਜੀ ਬਸ। ਫਿਰ ਦਸ ਵਜੇ ਆਟਾ ਗੁੰਨ ਕੇ ਰੋਟੀਆਂ ਲਾ ਕੇ ਖਾਧੀਆਂ। ਸੁੱਖ ਹੋਵੇ ਤਾਂ ਜੀ ਕੋਈ ਦੇ ਹੀ ਦੇਵੇ ਪਕਾ ਕੇ। ਚਲੋ ਪਰਮਾਤਮਾ ਹੈ ਜੀ ਸਭ ਦਾ। ਠੀਕ ਹੈ ਜੀ, ਫਿਰ ਆਪਾਂ ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਬਹੁਤ ਜ਼ਿਆਦਾ ਤਾਂ ਸੀਰੀਅਸ ਹੋਇਆ ਪਿਆ ਸਿਸਟਮ। ਠੀਕ ਹੈ ਜੀ, ਓਕੇ ਬਾਏ।